ਪਹੁੰਚੇ। ਜੇਕਰ ਭਰਾਵੋ, ਕਿਸੇ ਨਾ ਕਿਸੇ ਕਾਰਨ ਉੱਥੋਂ ਇਹ ਮੋਰਚੇ ਨੂੰ ਚੱਕਿਆ ਜਾਂਦਾ ਹੈ, ਤਾਂ ਤੁਸੀਂ ਨੌਜਵਾਨੋ ਇਹ ਭੁੱਲ ਜਾਓ ਕਿ ਸਾਡੇ ਭਵਿੱਖ ਦੇ ਵਿੱਚ ਕਦੇ ਇਹੋ ਜਿਹਾ ਐਜੀਟੇਸ਼ਨ ਹੋਊਗਾ, ਇਹੋ ਜਿਹਾ ਧਰਨਾ ਹੋਊਗਾ ਜਾਂ ਇਹੋ ਜਿਹਾ ਸੰਘਰਸ਼ ਹੋਊਗਾ, ਕਿਉਂਕਿ ਤੁਹਾਨੂੰ ਪਹਿਲਾਂ ਵੀ ਤੁਹਾਡੀਆਂ ਨਸਲਾਂ ਨੂੰ ਦੱਬਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਬਿਹਾਰਵਾਦ ਜਿਹੜਾ ਵਧਾਇਆ ਜਾ ਰਿਹਾ ਹੈ, ਤੁਹਾਡੀ ਪੰਜਾਬ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ ਹੈ, ਤਾਂ ਤੁਸੀਂ ਇਹ ਸੋਚ ਲਓ ਕਿ ਤੁਸੀਂ ਮੁੜ ਕੇ ਇਸ ਤੋਂ ਬਾਅਦ ਪੰਜਾਬ ਦੇ ਕਿਸੇ ਵੀ ਮੁਜ਼ਾਹਰੇ ਦੇ ਵਿੱਚ, ਕਿਸੇ ਵੀ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋ ਸਕੋਗੇ, ਕਿਉਂਕਿ ਪੰਜਾਬ ਦੇ ਨੌਜਵਾਨ ਬਾਹਰਲੀ ਵਿਦੇਸ਼ੀ ਧਰਤੀ ਤੇ ਚਲੇ ਗਏ। ਪੰਜਾਬ ਦੇ ਉੱਪਰ ਕਬਜ਼ਾ ਜਿਹੜਾ ਬਿਹਾਰ ਦੇ ਲੋਕਾਂ ਦਾ ਹੁੰਦਾ ਜਾ ਰਿਹਾ ਹੈ, ਸਾਡੇ ਪਾਣੀਆਂ ਨੂੰ ਗੰਧਲਾ ਕੀਤਾ ਜਾ ਰਿਹਾ ਹੈ। ਤੇ ਜੇਕਰ ਹੁਣ ਵੀ ਆਪਾਂ ਇਸ ਆਵਾਜ਼ ਨੂੰ ਬੁਲੰਦ ਨਹੀਂ ਕਰ ਸਕੇ, ਤਾਂ ਮੈਂ ਕਹਿੰਦਾ ਕਿ ਇਸ ਤੋਂ ਬਾਅਦ ਜ਼ਿੰਦਗੀ ਭਰ ਦੇ ਵਿੱਚ ਭੁੱਲ ਜਾਇਓ ਕਿ ਸਾਡੀ ਪੀੜ੍ਹੀ ਜਿਹੜੀ ਹੈ ਕਦੇ ਵੀ ਤੁਹਾਨੂੰ ਮਾਫ ਨਹੀਂ ਕਰੂਗੀ, ਤੇ ਆਪਾਂ ਭੁੱਲ ਜਾਈਏ ਕਿ ਦੁਬਾਰੇ ਅਸੀਂ ਇਹੋ ਜਿਹੇ ਜਿਹੜੇ ਸੰਘਰਸ਼ ਹੈ ਉਹ ਵਿੱਢ ਸਕਾਂਗੇ, ਕਿਉਂਕਿ ਜਿੰਨਾ ਸਾਡੇ ਆਗੂਆਂ ਦਾ 40-45 ਸਾਲ ਦਾ ਤਜਰਬਾ ਹੈ ਤੇ ਉਹ ਤਜਰਬੇ ਦੇ ਨਾਲ ਇੱਕ ਜਿਹੜਾ ਇਹ ਸੰਘਰਸ਼ ਲੜ ਰਿਹਾ ਹੈ। ਪਰ ਜਦੋਂ ਅਸੀਂ ਇਸ ਮਕਾਨ ਦੇ ਉੱਤੇ ਆਵਾਂਗੇ ਤਾਂ ਸਾਡੇ ਤੋਂ ਸੰਘਰਸ਼ ਨਹੀਂ ਹੋਣੇ, ਕਿਉਂਕਿ ਸਾਡੀ ਜਿਹੜੀ ਜਵਾਨੀ ਹੈ ਉਹ ਨਪੁੰਸਕ ਹੋ ਚੁੱਕੀ ਹੈ ਤੇ ਜਿਹੜੇ ਸਾਡੇ ਨੌਜਵਾਨ ਹੈ ਕੁਛ ਉਹ ਨਸ਼ਿਆਂ ਨੇ ਖਾ ਲਏ ਤੇ ਕੁਛ ਸਾਡੀ ਵਿਦੇਸ਼ੀ ਧਰਤੀ ਨੇ ਖਾ ਲਏ। ਇਸ ਕਰਕੇ ਅੱਜ ਆਪਾਂ ਸਾਥ ਦੇ ਲਈਏ। ਜਿੰਨੇ ਵੀ ਨੌਜਵਾਨ ਆਪਣੀ ਜਾਗਦੀ ਜ਼ਮੀਰ ਨੂੰ ਰੱਖਦੇ ਐ, ਆਪਣੀ ਕਿਸਾਨੀ ਤੇ ਆਪਣੀ ਜਵਾਨੀ ਨੂੰ ਪਿਆਰ ਕਰਦੇ ਐ, ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਐ, ਪੰਜ ਦਰਿਆਵਾਂ ਦੀ ਧਰਤੀ ਨੂੰ ਪਿਆਰ ਕਰਦੇ ਐ ਤੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਪਿਆਰ ਕਰਦੇ ਐ, ਉਹ ਕਿਰਪਾ ਕਰਕੇ ਇਸ ਮੋਰਚੇ ਦੇ ਨਾਲ ਪਿਆਰ ਵਧਾਵੋ। ਆਪਣੇ ਕੰਮ ਜਿਹੜੇ ਐ ਇਹ ਹੁੰਦੇ ਰਹਿਣਗੇ, ਚੱਲਦੇ ਰਹਿਣਗੇ। ਬੰਦੇ ਦੀ ਜ਼ਿੰਦਗੀ ਤੋਂ ਬਾਅਦ ਵੀ ਕੰਮ ਕਦੇ ਨਹੀਂ ਰੁਕਦੇ ਹੁੰਦੇ। ਪਰ ਜੇਕਰ ਤੁਸੀਂ ਨੇ ਇਹ ਸੰਘਰਸ਼ ਆਪਣੇ ਬੱਚਿਆਂ ਦੇ ਭਵਿੱਖ ਲਈ ਲੜਨਾ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਵੱਡੀ ਗਿਣਤੀ ਦੇ ਵਿੱਚ ਉਸ ਕਾਫਲੇ ਦਾ ਹਿੱਸਾ ਬਣਨਾ ਪੈਣਾ ਹੈ। ਅੱਜ ਰਾਤ ਨੂੰ ਜਿਹੜਾ ਜੋ ਵੀ ਮਾਹੌਲ ਉੱਥੇ ਬਣਨਾ ਹੈ, ਤੁਹਾਡੇ ਲੋਕਾਂ ਦੀ ਤਾਕਤ ਨਾਲ ਉੱਥੇ ਮਾਹੌਲ ਸੁਧਰ ਵੀ ਸਕਦਾ ਹੈ ਤੇ ਮਾਹੌਲ ਵਿਗੜ ਵੀ ਸਕਦਾ ਹੈ। ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਹੈ, ਨਿਮਰਤਾ ਸਹਿਤ ਬੇਨਤੀ ਹੈ, ਤੁਸੀਂ ਜਦੋਂ ਬਾਪੂ ਕੋਲੇ ਜਾਓਗੇ, ਤੁਸੀਂ ਉਹਨਾਂ ਦੀ ਅੱਖਾਂ ਦੇ ਵਿੱਚ ਪਾਣੀ ਦੇਖੋਗੇ, ਉਹ ਕਿੰਨਾ ਦੇ ਲਈ ਲੜ ਰਿਹਾ ਹੈ। ਅਸੀਂ ਉਹਨਾਂ ਦਾ ਦਰਦ ਪਛਾਣਿਆ ਹੈ। ਅਸੀਂ ਗੱਲ ਕੀਤੀ ਕਿ ਬਾਪੂ, ਤੁਹਾਡੀ ਲੋੜ ਹੈ, ਤੁਸੀਂ ਨਾ ਮਰਨ ਵਰਤ ਤੇ ਬੈਠੋ, ਪੰਜਾਬ ਨੂੰ ਤੁਹਾਡੇ ਵਰਗੇ ਆਗੂ ਮਸਾਂ ਮਿਲਦੇ ਆ। ਪਰ ਬਾਪੂ ਦੀ ਸੋਚ ਇਹ ਸੀ।